ਸਾਡੀ ਜ਼ਿੰਦਗੀ ਦੇ ਵਿੱਚ ਬੜੀਆਂ ਵਿਸਾਖੀਆਂ ਆਈਆਂ। ਇੱਕ ਕੌਮ ਦਾ ਬੜੀਆਂ ਵਿਸਾਖੀਆਂ ਦੇ ਨਾਲ ਸੰਬੰਧ ਹੈ। ਇਤਿਹਾਸ ਦੱਸਦਾ ਕਿ ਸਭ ਤੋਂ ਪਹਿਲੀ ਵਿਸਾਖੀ ਗੁਰੂ ਅਮਰਦਾਸ ਪਾਤਸ਼ਾਹ ਗਰੀਬ ਨਵਾਜ਼ ਸਤਿਗੁਰਾਂ ਨੇ ਭਾਈ ਪਾਰੋ ਦੇ ਕਹਿਣ ਤੇ ਸਲਾਹ ਦੇ ਨਾਲ ਗੋਇੰਦਵਾਲ ਸਾਹਿਬ ਮਨਾਈ। ਉਸ ਤੋਂ ਬਾਅਦ ਗੁਰੂ ਸਾਹਿਬਾਨਾਂ ਨੇ ਆਪਣੇ ਸਮੇਂ-ਸਮੇਂ ਦੇ ਨਾਲ ਵਿਸਾਖੀਆਂ ਤੇ ਇਕੱਠ ਹੁੰਦਾ ਰਿਹਾ। ਇੱਕ ਵਿਸਾਖੀ 1699 ਦੀ ਵਿਸਾਖੀ, ਜਦੋਂ ਖਾਲਸਾ ਪੰਥ ਪ੍ਰਗਟ ਕੀਤਾ ਸੱਚੇ ਪਾਤਸ਼ਾਹ ਜੀ ਨੇ। ਸਾਜਣਾ ਦਿਵਸ ਨਹੀਂ ਹੈ, ਪ੍ਰਗਟ ਦਿਵਸ ਹੈ, ਕਿਉਂਕਿ ਗੁਰੂ ਸਾਹਿਬ ਆਪ ਲਿਖਦੇ ਨੇ, ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇਹ ਬਚਨ ਕੀਤੇ ਸਨ, ਪਾਂਚੋਂ ਹੀ ਤਿਆਰ ਕਰਕੇ, ਪਾਂਚੋਂ ਹੀ ਜ਼ੇਰ ਕੀਨੇ, ਪਾਂਚੋਂ ਪੜ੍ਹੀ ਥੀ ਬਾਣੀ, ਪਾਂਚੋਂ ਦੀਏ ਕਕਾਰਾ, ਆਬੇ ਹਯਾਤ ਜਿਸ ਕਾ ਮੁਤਲਾਸ਼ੀ ਥਾ ਸਿਕੰਦਰ, ਜੋ ਇਮਤਿਹਾਨ ਮੇਂ ਉਤਰੇ ਉਸਕੋ ਅਸਲ ਪਿਲਾਰਾ। ਤਾਸੀਰ ਇਸ ਦੁਆ ਕੀ ਅਕਸੀਰ ਐਸੀ ਦੇਖੀ, ਮੁਰਦੋਂ ਮੇਂ ਜਾਨ ਆਈ, ਚਿੜੀਓਂ ਨੇ ਬਾਜ ਮਾਰਾ। ਇੱਕ ਉਹ ਵਿਸਾਖੀ, ਇੱਕ ਵਿਸਾਖੀ ਸਾਨੂੰ ਭੁੱਲਣੀ ਨਹੀਂ ਚਾਹੀਦੀ। ਉਹ ਵਿਸਾਖੀ ਸੀ 1978 ਦੀ। ਵਿਸਾਖੀਆਂ ਬੜੀਆਂ ਆਈਆਂ, ਫਿਰ ਬੇਨਤੀ ਕਰਾਂ, 1919 ਦੀ ਵਿਸਾਖੀ ਨੂੰ ਵੀ ਜਲਿਆਂ ਵਾਲੇ ਬਾਗ ਦਾ ਕਾਂਡ ਹੁੰਦਾ ਹੈ। ਬੜੀਆਂ ਵਿਸਾਖੀਆਂ ਆਈਆਂ ਸਾਡੇ ਸਿੱਖ ਇਤਿਹਾਸ ਦੇ ਵਿੱਚ, ਪਰ ਇੱਕ ਉਹ ਵਿਸਾਖੀ ਵੀ ਸਾਨੂੰ ਨਾਲ ਯਾਦ ਰੱਖਣੀ ਚਾਹੀਦੀ ਹੈ ਜਿਹੜੀ 1978 ਦੇ ਵਿੱਚ ਨਰਕ ਧਾਰੀਆਂ ਨੇ ਇਸ ਪਾਵਨ ਪਵਿੱਤਰ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ, ਉਹ ਡੰਮੀ ਗੁਰੂ ਕਹਿੰਦਾ ਸੀ ਕਿ ਮੈਂ ਗੁਰੂ ਹਾਂ। ਗੁਰੂ ਗੋਬਿੰਦ ਸਿੰਘ ਜੀ ਨੇ ਪੰਜ ਪਿਆਰੇ ਸਾਜੇ ਸੀ, ਉਹਨੇ ਨਗਰ ਕੀਰਤਨ ਦੀ ਸ਼ਾਨ ਵਿਗਾੜਨ ਦੀ ਕੋਸ਼ਿਸ਼ ਕੀਤੀ। ਜਿੱਥੇ ਪੰਜ ਪਿਆਰੇ ਗਾੜੀ ਲੱਗਦੇ ਨੇ, ਉਹਨੇ ਸੱਤ ਸਤਾਰੇ ਗਾੜੀ ਲਾਏ ਤੇ ਅੰਮ੍ਰਿਤਸਰ ਸਾਹਿਬ ਦੇ ਵਿੱਚ ਸਿੱਖਾਂ ਨੂੰ ਚੜਾਇਆ। ਉਹਨੂੰ ਰੋਕਣ ਵਾਸਤੇ, ਗੁਰੂ ਦੀ ਬੇਅਦਬੀ ਰੋਕਣ ਵਾਸਤੇ ਉਹ ਸਾਡੇ ਗੁਰੂ ਸਾਹਿਬ ਜੀ ਨੂੰ ਕਿਤਾਬ ਦੱਸਦਾ ਸੀ। 13 ਸਿੰਘ ਸ਼ਹੀਦ ਹੋਏ, 150 ਦਾ ਜਥਾ ਗਿਆ। ਯਾਦ ਰੱਖਿਓ, ਬੜਾ ਮੇਲ ਖਾਂਦਾ, 13 ਅਪ੍ਰੈਲ 1978। ਇਹ ਯਾਦ ਰੱਖਣ ਵਾਲੀ ਗੱਲ ਹੈ ਸਾਡੀ ਸਿੱਖ ਕੌਮ ਨੂੰ। 13 ਸਿੰਘ ਸ਼ਹੀਦ ਹੋਏ ਤੇ 78 ਸਿੰਘ ਜ਼ਖਮੀ ਹੋਏ। ਆਖੋ ਪਿਆਰ ਨਾਲ ਸਤਨਾਮ ਸ਼੍ਰੀ ਵਾਹਿਗੁਰੂ। ਸ਼ਾਂਤਮਈ ਢੰਗ ਦੇ ਨਾਲ ਜਾ ਕੇ ਬੇਨਤੀ ਕਰ ਰਹੇ ਸਨ ਕਿ ਤੁਸੀਂ ਆਪਣੀ ਗੱਲ ਕਰੋ ਜਮ ਜਮ, ਆਪਣਾ ਪ੍ਰਚਾਰ ਕਰੋ ਆਪਣੇ ਮਿਸ਼ਨ ਦਾ, ਪਰ ਸਾਡੇ ਗੁਰੂ ਦੀ ਬੇਅਦਬੀ ਨਾ ਕਰੋ, ਸਾਡੇ ਗੁਰੂ ਦੀ ਤੋਹੀਨ ਨਾ ਕਰੋ, ਸਾਡੇ ਗੁਰੂ ਦਾ ਮੁਕਾਬਲਾ ਨਾ ਕਰੋ, ਸਾਡੇ ਗੁਰੂ ਦੀ ਨਕਲ ਨਾ ਕਰੋ। ਪਰ ਉਹ ਸ਼ਾਂਤਮਈ ਸਿੰਘਾਂ ਦੇ ਉੱਤੇ, ਜਿੱਥੇ ਖੰਡ ਕੀਰਤਨੀ ਜਥੇ ਦੇ ਸਿੰਘ ਸਨ, ਦਮਦਮੀ ਟਕਸਾਲ ਦੇ ਸਿੰਘ ਸਨ, ਫੈਡਰੇਸ਼ਨ ਦੇ ਸਿੰਘ ਸਨ, ਜਿਨ੍ਹਾਂ ਵਿੱਚ ਸ਼ਹੀਦ ਭਾਈ ਫੌਜਾ ਸਿੰਘ ਉਹਨਾਂ ਦੀ ਅਗਵਾਈ ਕਰ ਰਹੇ ਸਨ, ਗੋਲੀਆਂ ਦੇ ਨਾਲ ਵਿੰਨ੍ਹ ਦਿੱਤੇ। ਸ਼ਾਂਤਮਈ ਪ੍ਰਦਰਸ਼ਨ ਕਰਦੇ, ਸ਼ਾਂਤਮਈ ਤਰੀਕੇ ਦੇ ਨਾਲ ਸਤਨਾਮ ਵਾਹਿਗੁਰੂ ਦਾ ਜਾਪ ਕਰਦੇ ਹੋਏ ਉੱਥੇ ਗਏ ਬੀ ਬਲਾਕ। ਅੱਜ ਤੁਸੀਂ ਵੇਖਿਆ ਬੀ ਬਲਾਕ ਜਿੱਥੇ ਸ਼ਹੀਦਾਂ ਸਿੰਘਾਂ ਦਾ ਪਾਵਨ ਪਵਿੱਤਰ ਅਸਥਾਨ ਹੈ, ਗੁਰਮੁਖ ਪਿਆਰਿਓ, ਉੱਥੇ ਵੀ ਹਾਜ਼ਰੀ ਲਵਾਇਆ ਕਰੋ ਵਿਸਾਖੀ ਵਾਲੇ ਦਿਨ। ਵਿਸਾਖੀ ਖਾਲਸਾ ਪੰਥ ਦਾ ਪ੍ਰਗਟ ਦਿਵਸ ਮਨਾਉਣਾ ਹੈ, ਜਮ ਜਮ ਮਨਾਉਣਾ ਹੈ, ਪਰ 1978 ਦੀ ਵਿਸਾਖੀ ਨੂੰ ਵੀ ਯਾਦ ਰੱਖਣਾ, ਜਦੋਂ ਨਰਕ ਧਾਰੀਆਂ ਨੇ ਸਾਡੇ ਸਿੰਘਾਂ ਨੂੰ ਸ਼ਹੀਦ ਕੀਤਾ ਸੀ, ਸਾਡੇ ਸਿੰਘਾਂ ਦੇ ਉੱਪਰ ਗੋਲੀਆਂ ਦੀ ਬੁਛਾੜ ਕੀਤੀ ਸੀ। ਕੀ ਕਹਿ ਰਹੇ ਸਨ? ਸਾਡੀ ਗੁਰੂ ਦੀ ਬੇਅਦਬੀ ਨਾ ਕਰੋ। ਆਖੋ ਪਿਆਰ ਨਾਲ ਸਤਨਾਮ ਸ਼੍ਰੀ ਵਾਹਿਗੁਰੂ। ਇਸ ਕਰਕੇ ਖਾਲਸਾ ਪੰਥ ਦਾ ਪ੍ਰਗਟ ਦਿਵਸ ਆ ਰਿਹਾ ਹੈ। ਆਓ ਜਿਹੜੇ ਖੰਡੇ ਬਾਟੇ ਦੀ ਪੌਲ ਨਹੀਂ ਲਈ, ਗੁਰੂ ਦੇ ਜਹਾਜ਼ੇ ਚੜ੍ਹ ਕੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੰਜ ਪਿਆਰਿਆਂ ਦੇ ਸਨਮੁਖ ਪੇਸ਼ ਹੋ ਕਰਕੇ ਖੰਡੇ ਦੀ ਪੌਲ ਲੈ ਕੇ ਨਿਗੁਰੇਪਣ ਦੀ ਜੂਠ ਲਾਹੀਏ, ਦੇਹ ਧਾਰੀ ਡੰਮੀਆਂ ਗੁਰੂਆਂ ਤੋਂ ਬਚੀਏ। ਵੱਡਾ ਫਾਇਦਾ ਹੈ ਅੰਮ੍ਰਿਤ ਛਕਣ ਦਾ ਕਿ ਗੁਰੂ ਗ੍ਰੰਥ ਸਾਹਿਬ ਤੋਂ ਛੁੱਟ ਕਿਸੇ ਦੇਵੀ ਦੇਵਤੇ ਨੂੰ ਸਿੱਖ ਨਹੀਂ ਮੰਨਦਾ।